ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦੇ ਭਲੇ ਦੀ ਅਰਦਾਸ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ, ਸਭ ਦਾ ਸਤਿਕਾਰ ਕਰਦੀ ਹਾਂ। ਤੱਕ ਚੜ੍ਹਦਾ ਆਉਂਦਾ ਜੂਨ ਕੁੜੇ, ਮੇਰਾ ਰਿੱਝਣ ਲੱਗਦਾ ਖੂਨ ਕੁੜੇ, ਮੇਰੇ ਚੀਸ ਕਾਲਜੇ ਉੱਠਦੀ ਹੈ, ਜ਼ਖਮਾਂ ਤੇ ਪੈਂਦਾ ਲੂਣ ਕੁੜੇ। ਕਹਿੰਦੇ ਜੂਨ ਨੂੰ ਚੁਰਾਸੀ ਨੂੰ ਭੁੱਲ ਜਾਓ। ਕਿਵੇਂ ਭੁੱਲ ਸਕਦੇ ਹਾਂ ਅਸੀਂ ਜੂਨ ਚੁਰਾਸੀ ਨੂੰ? ਤੁਸੀਂ ਸਾਡੇ ਜ਼ਖਮਾਂ ਨੂੰ ਕਿਉਂ ਛੇੜਦੇ ਹੋ? ਕੋਈ ਪਾਸਪੋਰਟ ਦਫ਼ਤਰ ਗਿਆ, ਕਈ ਸਾਲ ਪਹਿਲਾਂ ਦੀ ਗੱਲ ਆ। ਉਹ ਇੱਕ ਨਿਸ਼ਾਨੀ ਪੁੱਛਦੇ ਹੁੰਦੇ ਆ ਵੀ ਤੁਹਾਡੇ ਕੋਈ ਅੱਖ ਤੇ, ਮੂੰਹ ਤੇ। ਉਹ ਕਹਿੰਦਾ, ਕੋਈ ਨਿਸ਼ਾਨੀ ਹੈ ਤੇਰੇ ਸਰੀਰ ਤੇ? ਤਾਂ ਉਹਨੇ ਇੱਕਦਮ ਸੋਚਿਆ ਤੇ ਇੱਕਦਮ ਆਪਣੀ ਸ਼ਰਟ ਉਤਾਰੀ ਤੇ ਜਲੇ ਦਾ ਨਿਸ਼ਾਨ ਦਿਖਾਇਆ, ਸਾਹਿਬ, ਜੇ ਚੁਰਾਸੀ ਕਾ ਨਿਸ਼ਾਨ ਅਭੀ ਤੱਕ ਮਿਟਾ ਨਹੀਂ।